ਨਾ ਵੀਹ ਪੰਜ ਨੂੰ ਨਥਾਣੇ ਪਰਚਾ ਦਰਜ ਕੀਤਾ ਇੱਕ ਕੀਤਾ, ਉਹ ਸਾਜ਼ਿਸ਼ ਤਹਿਤ ਹੀ ਸੀਗਾ, ਜਿਹਦੇ ਇਨਕੁਆਰੀ ਵਾਸਤੇ ਮੈਂ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਮਾਰ ਕੇ ਇਹਨਾਂ ਨੂੰ ਡੀਐਸਪੀ ਪੁੱਛਣ ਨੂੰ ਹੋ ਗਈ।
ਠੀਕ ਹੈ ਜੀ।
ਉਹਦੇ ਅੰਗੇਸ ਮੈਂ ਸਾਰੇ ਪ੍ਰੂਫ ਇਹਨਾਂ ਨੂੰ ਦੇਤੇ ਵੀ ਇਹ ਪਰਚਾ ਝੂਠਾ ਦਰਜ ਹੋਇਆ, ਵੀ ਸਾਡਾ ਉਹਨਾਂ ਦੇ ਵਿੱਚ ਕੋਈ ਵੀ ਨਹੀਂ ਜਣਾ ਮੌਜੂਦ ਹੈ ਨਹੀਂ ਸੀ ਉੱਥੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪਰ ਉਹਦੇ ਸਾਰੇ ਪ੍ਰੂਫ ਲੈਣ ਦੇ ਬਾਵਜੂਦ ਵੀ ਇਹਨਾਂ ਨੇ ਨਾ ਮੈਥੋਂ ਡਿਮਾਂਡ ਕੀਤੀ ਪੰਜ ਲੱਖ ਦੀ।
ਕਿਹਨੇ ਕੀਤੀ ਡਿਮਾਂਡ?
ਇਹ ਡਿਮਾਂਡ ਕੀਤੀ ਹੈ ਰਾਜਕੁਮਾਰ ਜੀ ਨੇ। ਇਹ ਕਹਿੰਦੇ ਮੇਰੀ ਡੀਐਸਪੀ ਸਾਹਿਬ ਨਾਲ ਗੱਲ ਹੋਈ ਵੀ ਉਹਨਾਂ ਨੇ ਕਿਹਾ।
ਠੀਕ ਹੈ। ਇਹ ਰਾਜਕੁਮਾਰ ਕੌਣ ਹੈ?
ਇਹ ਰਾਜਕੁਮਾਰ ਗਨਮੈਨ ਕਹਿ ਰਿਹਾ ਜੀ ਹੁਣ ਤਾਂ। ਉਹ ਤਾਂ ਪਹਿਲਾਂ ਮੈਨੂੰ ਰੀਡਰ ਕਹਿੰਦਾ ਸੀ ਵੀ ਮੈਂ ਹੀ ਰੀਡਰ ਹਾਂ, ਜਿਹੜਾ ਕੁਝ ਕਰਨਾ ਮੈਂ ਹੀ ਕਰਨਾ।
ਠੀਕ ਹੈ।
ਪੰਜ ਲੱਖ, ਪੰਜ ਤੋਂ ਦੋ ਤੇ ਆ ਗਿਆ ਜੀ।
ਠੀਕ ਹੈ ਜੀ।
ਹੁਣ ਦੋ ਵਾਸਤੇ ਮੈਨੂੰ ਤਿੰਨ ਦਿਨ ਹੋ ਗਏ ਨੇ, ਬਹੁਤ ਕੰਪੈਲ ਕੀਤਾ ਵੀ ਛੇਤੀ ਲੈ ਕੇ ਆਓ ਤੁਸੀਂ।
ਅੱਛਾ ਜੀ।
ਹਾਂਜੀ।
ਠੀਕ ਹੈ।
ਪਰ ਮੈਂ ਇਹਨੂੰ ਇਹਨਾਂ ਨੂੰ ਇਹ ਵੀ ਕਿਹਾ, ਮੈਂ ਕਿਹਾ ਵੀ ਸਰ ਸਾਡੇ ਬੱਚੇ ਜਿਹੜੀ ਗੱਡੀ ਵਿੱਚ ਪਾਈ ਆ, ਉਹਦਾ ਵੀ ਮੈਂ ਇਹਨਾਂ ਨੂੰ ਸਾਰਾ ਟਾਈਮ ਤੇ ਫੋਟੋਆਂ ਵਗੈਰਾ ਦੇ ਦਿੱਤੀਆਂ ਵੀ ਗੱਡੀ ਸਾਡੀ ਉਸ ਟਾਈਮ ਮੋਹਾਲੀ ਖੜੀ ਸੀਗੀ।
ਠੀਕ ਹੈ। ਠੀਕ ਹੈ ਜੀ।
ਟੋਲ ਪਲਾਜ਼ਾ ਦੀਆਂ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਟੋਲ ਪਲਾਜ਼ਾ ਦੀ ਫੁਟੇਜ ਕਢਵਾ ਲਓ।
ਠੀਕ ਹੈ ਜੀ।
ਉਹ ਕਢਵਾਉਣ ਪਿੱਛੇ ਪਹਿਲਾਂ ਤਾਂ ਮੈਨੂੰ ਕਹਿੰਦੇ ਵੀ ਤੁਸੀਂ ਆਪਦੀ ਗੱਡੀ ਤੇ ਬੰਦਾ ਭੇਜਿਓ ਨਾਲ ਫੁਟੇਜ ਲੈਣ ਵਾਸਤੇ।
ਠੀਕ ਹੈ ਜੀ। ਠੀਕ ਹੈ।
ਫਿਰ ਸ਼ਾਮ ਨੂੰ ਇਹਨਾਂ ਨੇ ਮੈਨੂੰ ਸੱਤ ਵਜੇ ਫੋਨ ਕਰਤਾ, ਕਹਿੰਦੇ ਵੀ ਗੱਡ- ਅਸੀਂ ਆਪੇ ਹੀ ਟੋਲ ਪਲਾਜ਼ਾ ਦੀ ਫੁਟੇਜ ਕਢਵਾ ਲਿਆਵਾਂਗੇ, ਸਾਡਾ ਥਾਣੇਦਾਰ ਜਾਊਗਾ, ਤੁਸੀਂ ਸਿਰਫ ਤੇਲ ਪਾਣੀ ਦੇ ਦਿਓ।
ਠੀਕ ਹੈ। ਠੀਕ ਹੈ ਜੀ।
ਮੈਂ ਕਿਹਾ ਜੀ ਚਲੋ ਠੀਕ ਹੈ। ਹੁਣ ਮੈਂ ਤਾਂ ਜਦੋਂ ਇਹਨਾਂ ਦੇ ਫਸੀ ਸੀ, ਇੱਕ ਵਾਰੀ ਇਹਨਾਂ ਨਾਲ ਹੀ ਹਾਂ ਚ ਹਾਂ ਮਿਲਾਉਣੀ ਸੀ। ਮੈਂ ਕਿਹਾ ਜੀ ਠੀਕ ਹੈ। ਉਹਦਾ ਮੈਥੋਂ ਇਹਨਾਂ ਨੇ ਪੰਜ ਹਜ਼ਾਰ ਰੁਪਈਆ ਲਿਆ, ਗੱਡੀ ਟੋਲ ਪਲਾਜ਼ਾ ਪਾਰ ਕਰੀਏ, ਪਰ ਇਹ ਕਹਿੰਦੇ ਹੈ ਹੀ ਨਹੀਂ ਜੀ ਗੱਡੀ ਤੁਹਾਡੀ।
ਅੱਛਾ ਜੀ।
ਮੁੜ ਕੇ ਚਾਰ ਦਿਨਾਂ ਬਾਅਦ ਮੈਨੂੰ ਕਹਿੰਦੇ ਮੇਰੀ ਕਿਸੇ ਹੋਰ ਬੰਦੇ ਨਾਲ ਗੱਲ ਹੋਈ ਆ, ਉਹ ਕਹਿੰਦੇ ਮੈਂ ਜੁਗਾੜ ਲਾ ਕੇ ਤੁਹਾਡੀ ਗੱਡੀ ਟੋਲ ਪਲਾਜ਼ੇ ਵਿੱਚ ਦੀ ਲੰਘਾ ਦੂੰਗਾ।
ਠੀਕ ਹੈ।
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਬਾਈ ਗੱਡੀ ਦਾ ਜੁਗਾੜ, ਮੈਂ ਕਿਹਾ ਜੇ ਤਾਂ ਦਿੱਲੀ।
ਅੱਜ ਅੱਜ ਤੁਸੀਂ ਫੜਾਇਆ ਇਹਨਾਂ ਨੂੰ, ਕਿੰਨੇ ਪੈਸਿਆਂ 'ਚ ਫੜਾਇਆ?
ਹਾਂ ਹਾਂਜੀ। ਇੱਕ ਲੱਖ ਚ ਜੀ।
ਇੱਕ ਲੱਖ ਰੁਪਇਆ ਨਗਦ।
ਹਾਂ ਨਗਦ ਜੀ।
ਇਹ ਹੈ ਕੌਣ ਹੈ? ਇਹ ਇਹ ਪਤਾ ਲੱਗਿਆ ਹੁਣ ਤੱਕ ਵੀ ਇਹ ਬੰਦਾ ਹੈ ਕੌਣ?
ਇਹ ਰੀ- ਮੈਨੂੰ ਤਾਂ ਉਦੋਂ ਦਾ ਤਾਂ ਰੀਡਰ ਕਹਿੰਦੇ ਸੀ, ਪਰ ਹੁਣ ਜਦੋਂ ਉਹ ਕੀਤਾ ਤਾਂ ਕਹਿੰਦਾ ਮੈਂ ਗਨਮੈਨ।
ਗਨਮੈਨ ਆ ਹੁਣ ਇਹ ਡੀਐਸਪੀ ਪੁੱਛੋ ਦਾ ਗਨਮੈਨ, ਲੱਖ ਰੁਪਇਆ।
ਹਾਂਜੀ। ਪੁੱਛੋ ਦਾ ਜੀ। ਹਾਂਜੀ।
ਤੁਹਾਡੀ ਡੀਐਸਪੀ ਸਾਹਿਬ ਨਾਲ ਗੱਲ ਹੋਈ ਹੈ ਇਸ ਟੌਪਿਕ ਦੇ ਉੱਤੇ ਕੋਈ?
ਇਹ ਕਹਿੰਦੇ ਸੀ ਵੀ ਮੈਂ ਹੀ ਕਰਦਾ ਸਾਰੀ ਗੱਲ, ਵੀ ਡੀਐਸਪੀ ਸਾਹਿਬ ਨਹੀਂ ਕਰਦੇ।
ਤੇ ਤੁਹਾਡਾ ਪਰਚਾ ਕਿਸ ਤੇ ਹੋਇਆ ਸੀਗਾ ਜਿਹੜਾ
ਇਹ ਮੇਰੇ ਹਸਬੰਡ ਤੇ ਤੇ ਦੋ ਬੇਟਿਆਂ
ਜਿਹੜਾ ਕੁਝ ਦਿਨ ਪਹਿਲਾਂ ਜਿਹਦੇ ਵਿੱਚ ਇਹਨਾਂ ਨੇ ਲੱਖ ਦੀ ਡਿਮਾਂਡ,
ਤੇ। ਹਾਂਜੀ, ਦੋ ਲੱਖ ਦੀ ਕੀਤੀ ਸੀ ਜੀ। ਹੁਣ ਵੀ
ਤੇ ਅੱਜ ਅੱਜ ਲੱਖ ਰੁਪਈਆ ਤੁਸੀਂ ਇਹਦੇ ਤੁਹਾਡੇ ਤੋਂ ਕੈਸ਼ ਲਿਆ ਨੇ?
ਲਿਆ। ਹਾਂ
ਤਾਂ ਵਿਜੀਲੈਂਸ ਨੇ ਫੜਿਆ।
ਹਾਂਜੀ।
ਤੁਸੀਂ ਕਾਰਵਾਈ ਤੋਂ ਸੰਤੁਸ਼ਟ ਹੋ?
ਹਾਂਜੀ।
ਇਹ ਪਰਮਜੀਤ ਕੌਰ ਵਾਸੀ ਕਲਿਆਣ ਸੁੱਖਾ ਸਾਡੇ ਮਦਈ ਸੀ। ਇਹਨਾਂ ਨੇ ਸਾਡੇ ਕੋਲੇ ਆ ਕੇ ਕੰਪਲੇਂਟ ਕੀਤੀ ਸੀ ਕਿ ਇੱਕ ਮੁਕੱਦਮਾ ਨੰਬਰ ਸੀ ਸੱਤਰ ਬਟਾ ਪੱਚੀ ਨਥਾਣੇ ਦਰਜ ਹੋਇਆ ਸੀ। ਉਹਦੇ ਵਿੱਚ ਜਿਹੜਾ ਉਹਨਾਂ ਦੇ ਹਸਬੈਂਡ ਤੇ ਉਹਨਾਂ ਦੇ ਬੱਚਿਆਂ ਤੇ ਜਿਹੜਾ ਐਫ I R ਦਰਜ ਹੋਈ ਸੀਗੀ, ਉਹਨਾਂ ਨੇ ਆਪਸੀ ਦੀ ਮੈਟਰ ਸੀ, ਜਿਹਦੇ ਸੰਬੰਧੀ ਵਿੱਚ ਉਹਨਾਂ ਨੇ ਇਨਕੁਆਇਰੀ ਲਗਵਾਈ ਸੀਗੀ ਆਪਣੇ ਡੀਐਸਪੀ ਸਰ ਕੋਲੇ ਇੱਥੇ। ਤੇ ਇਹਦੇ ਵਿੱਚ ਜਿਹੜੀ ਇਨਕੁਆਇਰੀ ਦੇ ਵਿੱਚ ਜਿਹੜੀ ਹੈਗੀ ਆ, ਉਹਨਾਂ ਨੂੰ ਇਹ ਆਪਣਾ ਜਿਹੜਾ ਰਾਜਕੁਮਾਰ ਹੈਗਾ, ਇਹ ਆਪਦੇ ਆਪ ਨੂੰ ਰੀਡਰ ਸ਼ੋਅ ਕਰਕੇ ਉਹਨਾਂ ਨੂੰ ਕਹਿੰਦਾ ਸੀ ਵੀ ਜਿਹੜਾ ਤੁਹਾਡੀ ਇਨਕੁਆਇਰੀ ਹੈ ਤੁਹਾਡੇ ਹੱਕ 'ਚ ਕਰਵਾ ਦਊਂਗਾ, ਤੇ ਇਸ ਦੇ ਬਦਲੇ ਜਿਹੜੇ ਹੈਗਾ ਦੋ ਲੱਖ ਰੁਪਏ ਦੀ ਡਿਮਾਂਡ ਕੀਤੀ ਸੀਗੀ। ਉਸ ਦੇ ਬਿਹਾਫ ਤੇ ਜਿਹੜਾ ਅਸੀਂ ਆਪਦਾ ਪੂਰਾ ਆਪਦਾ ਟਰੈਪ ਲਗਾਇਆ ਤੇ ਇੰਸਪੈਕਟਰ ਸਾਹਿਬ ਨੇ ਤੇ ਸਾਰੇ ਨੇ ਉਹਨੂੰ ਅਸੀਂ ਮੌਕੇ ਤੇ ਜਿਹੜੇ ਹੈਗੇ ਲੱਖ ਰੁਪਏ ਲੈਂਦੇ ਹੋਏ ਰੰਗੇ ਰੈੱਡ ਹੈਂਡਡ ਨੂੰ ਅਸੀਂ ਫੜਿਆ ਹੈਗਾ।
ਅੱਛਾ, ਤੇ ਇਹ ਕ- ਕਿੰਨੇ ਦਿਨ ਪੁਰਾਣਾ ਜਿਹੜਾ ਐਫ ਆਈ ਆਰ ਸੀ ਜਿਸ ਦੇ ਵਿੱਚ ਇਹ ਪੈਸੇ ਮੰਗ ਰਿਹਾ?
ਇਹ ਐਫ I R ਸੱਤਰ ਬਟਾ ਪੱਚੀ ਜਿਹੜੀ ਹੈਗੀ ਆ
ਦੋ ਹਜ਼ਾਰ ਦੋ ਹਜ਼ਾਰ ਪੱਚੀ ਦੀ F I R.
ਪੱਚੀ ਦੀ ਐਫ I R ਹੈ। ਇਹਦੇ ਜਿਹੜੀ ਨਥਾਣੇ 'ਚ ਲੇਟੈਸਟ ਦਾ ਥੋੜੇ ਟਾਈਮ ਪਹਿਲਾਂ ਦਰਜ ਹੋਈ ਹੈ, ਉਹਦੇ ਵਿੱਚ ਜਿਹੜੀ ਇਹਨਾਂ ਨੇ ਆਪਦੀ ਬੇਗੁਨਾਹੀ ਦੀ ਦਰਖਾਸਤ ਲਾਈ ਸੀ।
ਇਹਦੇ ਵਿੱਚ ਤੁਸੀਂ ਅਹ, ਗੱਡੀ ਵੀ ਜਿਹੜੀ ਹੈ ਜ਼ਬਤ ਕੀਤੀ ਹੈ ਨਾਲ?
ਇਸ ਗੱਡੀ 'ਚ ਰਿਕਵਰੀ ਹੋਈ ਹੈ, ਇਸ ਕਰਕੇ ਇਸ ਨੂੰ ਜਿਹੜੀ ਹੈਗੀ ਹੈ।
ਇਹ ਗੱਡੀ ਡੀਐਸਪੀ ਦੀ?
ਹਾਂ, ਪਹਿਲਾਂ ਅਸੀਂ ਤਫਤੀਸ਼ ਕਰ ਰਹੇ ਹਾਂ ਵੀ ਕਿਹਦੇ ਨਾਂ ਤੇ ਹੈਗੀ ਗੱਡੀ ਇਹ।
ਕੀ ਇਹਦੇ ਵਿੱਚ ਡੀਐਸਪੀ ਇਨਵੋਲਵ ਲੱਗਦਾ?
ਅਹ ਇਸ ਸੰਬੰਧੀ ਅਸੀਂ ਜਿਹੜੀ ਪੜਤਾਲ ਕਰ ਰਹੇ ਹਾਂ ਕਿ ਜੇਕਰ ਕਿਸੇ ਦਾ ਰੋਲ ਆਊਗਾ ਤਾਂ ਕੋਈ ਵੀ ਹੋਵੇ ਤਾਂ ਉਹਨੂੰ ਬਖਸ਼ਣ।